ਲਓ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਵੱਡੇ ਕੱਦ ਵਾਲੀ, ਵੱਡੇ ਬਾਡੇ ਵਾਲੀ ਤੇ ਵੱਡੇ ਪੇਟ ਵਾਲੀ ਘੋੜੀ ਚਾਹੀਦੀ, ਅੱਜ ਉਹਨਾਂ ਦੇ ਲਾਂਭੇ ਲਾਹੁਣ ਜਾ ਰਹੇ ਆ। ਕੱਦ ਵੀ ਬਹੁਤ ਆ, ਬਾਡਾ ਵੀ ਬਹੁਤ ਆ ਤੇ ਪੇਟਲ ਵੀ ਆ ਤੇ ਸੂਈ ਵੀ ਹੋਈ ਆ। ਸਾਰੇ ਲਾਂਭੇ ਲਾ ਦੇਣੇ ਆ, ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ। ਪਹਿਲਾਂ ਤਾਂ ਸਵਾਗਤ ਆ ਮਿੱਤਰੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਹੀ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਜੁੜੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਨਵੀਂ ਸਵੇਰ ਨਾਲ ਦੋ ਜਾਨਵਰ ਲਿਆਏ ਆ, ਮਾਂ ਪੁੱਤ ਹੀ ਆ ਦੋਨੇ, ਵਛੇਰਾ ਤੇ ਨਾਲ ਉਸਦੀ ਮਾਂ ਘੋੜੀ ਆ। ਘੋੜੀ ਦੀ ਹਾਈਟ ਹੂਈਟ ਬਹੁਤ ਆ, ਬਣਤਰਾਂ ਬੁਣਤਰਾਂ ਵੀ ਪੂਰੀਆਂ ਚੰਗੀਆਂ, ਬਾਡਾ ਬੂਡਾ ਵੀ ਬਹੁਤ ਆ, ਮਜ਼ਬੂਤੀ ਵੀ ਬਹੁਤ ਆ। ਮੰਨ ਲਓ ਮੂਹਰੇ ਬਰੀਡਿੰਗ ਵਾਲੀ ਆ, ਮੌਕੇ ਤੇ ਖਾਲੀ ਆ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਆ। ਸਾਰੀ ਡਿਟੇਲ ਦਵਾਂ, ਕਿੰਨੀ ਉਮਰ ਆ, ਕੀ ਹਾਈਟ ਆ, ਬੱਚਾ ਕਿੰਨੇ ਟਾਈਮ ਦਾ ਮਗਰ, ਤੇ ਸਾਰੀ ਡਿਟੇਲ ਦਿੰਦੇ ਆ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਸ ਤਰ੍ਹਾਂ ਦੇ ਜਾਇਜ਼ ਮੁੱਲ ਵਾਲੀਆਂ ਘੋੜੀਆਂ, ਵੱਡੇ ਕੱਦ ਵਾਲੀਆਂ ਜਾਂ ਭਾਅ ਪੜਤੇ ਵਾਲੀਆਂ, ਸਾਰੇ ਤਰ੍ਹਾਂ ਦੇ ਜਿਹੜੀਆਂ ਵੀਡੀਓ ਆਉਂਦੀਆਂ ਤੁਹਾਡੇ ਤਾਈਂ ਜਲਦ ਤੋਂ ਜਲਦ ਪਹੁੰਚ ਜਾਣ। ਤੇ ਜਿਹੜੇ ਭਰਾਵਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਸਬਸਕ੍ਰਾਈਬ ਕਰ ਲਿਓ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਲੋੜਵੰਦ ਭਰਾ ਤਾਈਂ ਜਿਹੜਾ ਇੱਦਾਂ ਦੀ ਘੋੜੀ ਭਾਲਦਾ ਹੋਵੇ, ਉਸ ਤਾਈਂ ਇਹ ਵੀਡੀਓ ਪਹੁੰਚ ਸਕਦੀ ਆ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਪਹਿਲਾਂ ਤਾਂ ਮਿੱਤਰੋ ਦੱਸੀਏ, 5 ਸਾਲ ਦੀ ਘੋੜੀ ਆ, ਅਬਲਕ ਸੰਜਾਬ ਘੋੜੀ ਆ, ਮਾਰਵਾੜੀ ਘੋੜੇ ਤੋਂ ਸੂਈ ਹੋਈ ਆ, ਮੱਥੇ ਪਟੇ ਦਾ ਤੇ ਲਾਈਨ ਉਦੈਪੁਰ ਲਾਈਨ ਦੀ ਆ। ਸਾਰੀ ਆਪਣੇ ਕੋਲ ਡਿਟੇਲ ਪਈ, ਕਿਹੜੇ ਘੋੜੇ ਦੀ, ਸੰਚੋਰ ਵਾਲੇ ਘੋੜੇ ਦੀ ਆ, ਮੇਰੀ ਰਿਕਾਰਡਿੰਗ ਪਈ ਹੈ ਦੋਸਤੋ, ਸਾਰਾ ਤੁਹਾਨੂੰ ਪਰਫੈਕਟ ਦੱਸ ਦੂੰ, ਇੱਦਾਂ ਮੇਰਾ ਚੇਤਾ ਭੁੱਲ ਗਿਆ। ਉਦੈਪੁਰ ਪੈਲਸ ਲਾਈਨ ਚੋਂ ਆ, ਸੰਚੋਰ ਵਾਲੇ ਘੋੜੇ ਦੀ ਬੱਚੀ ਆ ਤੇ 5 ਸਾਲ ਦੇ ਆਸ-ਪਾਸ ਇਹਦੀ ਉਮਰ ਆ ਤੇ 62 ਇੰਚ ਹਾਈਟ ਆ। 62 ਇੰਚ, ਉਹ 62 ਇੰਚ ਆ ਜਿਹੜੀ ਪ੍ਰੋਪਰ ਹੋਊ, ਇੱਦਾਂ ਨਹੀਂ ਹੋਵੇ 59 60 ਇੰਚ ਤੇ ਆਪਾਂ 62 ਇੰਚ ਕਹਿ ਦਈਏ। ਆ ਕੇ ਤੁਸੀਂ ਬਰਾਬਰ ਖੜ੍ਹ ਕੇ ਮਿਣ ਸਕਦੇ ਆ ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਆਪ ਹੀ ਪਤਾ ਚੱਲੀ ਜਾਂਦਾ, ਬਾਬਾ ਬਰਾਬਰ ਖੜ੍ਹਾ ਤਾਂ ਤੁਸੀਂ ਹਾਈਟ ਦਾ ਅੰਦਾਜ਼ਾ ਆਪ ਲਾ ਲਓ। ਬਾਕੀ ਹਾਈਟ ਦੇ ਨਾਲ ਨਾਲ ਸਨੱਖ ਪੁਣਾ, ਕੰਨ ਕੁੰਨ ਦੀ ਚੰਗੀ ਆ, ਫੇਸ ਪ੍ਰੋਫਾਈਲ ਚੰਗੀ ਆ, ਗਰਦਨ, ਨੈਕ, ਟੌਪ ਲਾਈਨ ਸਾਰੇ ਪਾਸਿਓਂ ਓਕੇ ਰਿਪੋਰਟ ਆ। ਘੋੜੀ ਜਿੱਦਾਂ ਘੋੜੀ ਨੇ ਬੱਚਾ ਦਿੱਤਾ ਹੋਇਆ ਫਿਰ ਵੀ ਘੋੜੀ ਟੁੱਟੀ ਨਹੀਂ, ਲੈਂਥ ਲੁੰਥ ਪੂਰੀ ਚੰਗੀ ਹੈ, ਹਿੱਕ ਬਾਡੀ ਦੀ ਖੁੱਲ੍ਹੀ ਹੈ, ਸੁੰਬ ਸੁੰਬ ਪੂਰਾ ਮੌਜੂਦ ਆ। ਮੌਕੇ 'ਤੇ ਘੋੜੀ ਮਿੱਤਰੋ ਖਾਲੀ ਹੈ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਮੇਟ ਵੀ ਕਰਵਾ ਸਕਦੇ ਆ, ਜਿੱਦਾਂ ਤੁਹਾਨੂੰ ਘੋੜਾ ਪਸੰਦ ਹੋਵੇ। ਤੇ ਮਗਰ ਦੋਸਤੋ 35 ਕੁ ਦਿਨਾਂ ਦਾ ਵਛੇਰਾ, ਮਹੀਨਾ ਆਪਾਂ ਉੱਪਰ ਕਹਿ ਸਕਦੇ ਹਾਂ, ਤੇ ਵਛੇਰਾ ਵੀ ਯਾਰ ਰਿਜ਼ਲਟ ਬਾ ਕਮਾਲ ਦਿੱਤਾ। ਗਰਦਨ ਪਹਿਲਾਂ ਚੈੱਕ ਕਰੋ ਬੱਚੇ ਕਿੰਨੀ ਬਰੀਕ, ਕੁੰਡ ਕੁੰਡ ਕਿੰਨਾ ਜ਼ਿਆਦਾ ਤੇ ਕੰਨ ਕੁੰਡੀ ਵਾਲਾ, ਨਾ ਕੋਈ ਓਵਰਲੈਪਿੰਗ ਨਾ ਕੋਈ ਦੂਰ ਰੱਖ। ਦੇਖੋ ਕੁੰਡੀ ਨਾਲ ਕੁੰਡੀ ਮੇਲ ਦਿੰਦਾ ਤੇ ਪਟਾ ਪੁਟਾ ਬਹੁਤ ਜ਼ਿਆਦਾ ਚੰਗਾ ਹੈ। ਬੱਚਾ ਥੋੜ੍ਹਾ ਜਿਹਾ ਕਮਜ਼ੋਰ ਜ਼ਰੂਰ ਆ, ਪਰ ਹੋ ਜੂ, ਹੁਣ ਦਾਣਾ ਦੂਣਾ ਖਾਣ ਲੱਗ ਗਿਆ ਤੇ ਤਿਆਰ ਦਿਨਾਂ 'ਚ ਹੀ ਹੁੰਦਾ ਆਊ। ਤੇ ਦੋਸਤੋ, ਇਹਦੇ ਵਿੱਚ ਤੁਹਾਨੂੰ ਇਹ ਆਫਰ ਆ, ਜੇ ਕਿਸੇ ਭਰਾ ਨੇ ਥੋੜ੍ਹੇ ਪੈਸੇ ਲਾਉਣੇ, ਬੱਚਾ ਅੱਡ ਲੈਣਾ ਚਾਹੁੰਦਾ ਤਾਂ ਬੱਚਾ ਅੱਡ ਵੀ ਦੇ ਦਾਂ, ਜੇ ਜੋੜਾ ਲੈਣਾ ਤਾਂ ਜੋੜਾ ਲੈ ਸਕਦਾ। ਘੋੜੀ ਅੱਡ ਨਹੀਂ ਮਿਲਣੀ, ਪਹਿਲਾਂ ਬੱਚਾ ਵੇਚਾਂਗੇ। ਦੋਸਤੋ, ਆਪਾਂ ਵੀ ਹੀ ਦੱਸ ਦਿੰਦੇ ਆ ਵੀ ਜੇ ਪਹਿਲਾਂ ਬੱਚਾ ਵੀ ਵਿਕਿਆ ਫਿਰ ਘੋੜੀ ਅੱਡ ਦੇ ਸਕਦੇ, ਨਹੀਂ ਤਾਂ ਜੋੜਾ ਦੇਵਾਂਗੇ। ਜੇ ਪਹਿਲਾਂ ਬੱਚਾ ਸੇਲ ਹੋ ਜਾਂਦਾ ਫਿਰ ਘੋੜੀ ਅੱਡ ਦੇ ਦਾਂਗੇ। ਤੇ ਗਰਦਨ ਗੁਰਦਨ ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਬੱਚੇ ਦੇ, ਭਾਅ ਪਰਤੇ ਵਾਲਾ ਤੇ ਚੰਗਾ ਬਣਨ ਵਾਲਾ ਬੱਚਾ। ਸੋ ਦੋਸਤੋ, ਦੋਨੇ ਜਾਨਵਰ ਤੁਹਾਨੂੰ ਦਿਖਾਤੇ, ਘੋੜੀ ਵੀ ਦੇਖ ਲਈ, ਬੱਚਾ ਵੀ ਦੇਖ ਲਿਆ। ਬਾਡੀ ਵਾਲੀ ਘੋੜੀ ਆ, ਹਾਈਟਦਾਰ ਘੋੜੀ ਆ। ਜੇ ਕੋਈ ਭਰਾ ਹੋਵੇ ਚਾਹਵਾਨ ਤਾਂ ਆ ਕੇ ਫਾਰਮ ਤੇ ਦੇਖ ਸਕਦਾ। ਤੇ ਨੰਬਰ ਕਰ ਲਿਓ ਨੋਟ: 62391 54544, 98555 99017। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ, ਦਿਓ ਇਜਾਜ਼ਤ।